ਅਵਤਾਰ ਸਿੰਘ ਜੀ, ਕੀ ਨਾਂ ਸੀ ਬੇਟੇ ਦਾ?
ਸਿਮਰਨਪਾਲ ਸਿੰਘ।
ਇਹ ਕਦੋਂ ਗਿਆ ਸੀ America?
America ਅੱਜ ਤੋਂ ਛੇ ਸਾਲ ਪਹਿਲਾਂ ਗਿਆ ਸੀ, ਅਠਾਰਾਂ 'ਚ ਗਿਆ।
ਪੱਕਾ ਸੀਗਾ ਉੱਥੇ?
ਹਾਂਜੀ, ਪੱਕਾ ਹੋ ਗਿਆ ਸੀ, ਇੱਕ ਮਹੀਨਾ ਹੋ ਗਿਆ ਸੀ ਪੱਕਾ।
ਕੀ ਹਾ- ਕਿਸ ਤਰ੍ਹਾਂ ਹਾਦਸਾ ਵਾਪਰਿਆ ਜਿਹੜਾ ਬੇਟੇ ਦੀ ਮੌਤ ਦੀ ਖਬਰ ਲੱਗੀ?
ਕੈਲੀਫੋਰਨੀਆ ਤੋਂ ਲੋਡ ਕਰਕੇ ਜਾਣ ਡਿਆ ਸੀ, ਰਸਤੇ ਦੇ ਵਿੱਚ ਹਾਦਸਾ ਹੋ ਜਾਂਦਾ।
truck ਚਲਾਉਂਦਾ ਸੀ ਉੱਥੇ?
truck ਚਲਾਉਂਦਾ ਸੀ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ।
ਵੱਡਾ ਸੀ, ਛੋਟਾ ਸੀ?
ਇਹ ਛੋਟਾ ਬੇਟਾ ਸੀ।
ਫਿਰ ਤੁਹਾਨੂੰ ਕਿੱਦਾਂ ਖਬਰ ਮਿਲੀ ਕਿ ਆਹ ਹਾਦਸਾ ਵਾਪਰਿਆ? ਕਿਹਨੇ ਦੱਸਿਆ ਸੀ?
ਖਬਰ ਲਈ ਕਿ ਸਾਨੂੰ ਸਾਡੇ ਇੱਥੋਂ ਪਰਿਵਾਰ ਰਹਿੰਦਾ ਉੱਥੇ, ਮੱਲੀ ਪਰਿਵਾਰ, ਉਹਨਾਂ ਦੇ ਘਰ ਮੈਸੇਜ ਗਿਆ ਹੈ, ਪੁਲਿਸ ਗਈ ਹੈ, ਉਹਨਾਂ ਨੇ ਫਿਰ ਸਾਨੂੰ ਦੱਸਿਆ।
ਕਿ ਹੁਣ ਬੱਚੇ ਦਾ ਬੋਡੀ ਲਈ ਕੀ ਤੁਸੀਂ ਸ- ਸੰਸਕਾਰ ਲਈ ਕੀ ਇੱਥੇ ਮੰਗਾਉਂਗੇ, ਕੀ ਕਰੋਗੇ?
ਸਰ, ਸਾਨੂੰ ਮਤਲਬ ਪਰਿਵਾਰ ਨੂੰ ਵੀਜ਼ਾ ਮਿਲਣਾ ਚਾਹੀਦਾ, ਅਸੀਂ ਉਹਦੀਆਂ ਅੰਤਿਮ ਰਸਮਾਂ ਇੱਥੇ ਪੂਰੀਆਂ ਕਰਾਂਗੇ।
ਸਰਕਾਰ ਤੋਂ ਮੰਗ ਕਰਦੇ ਹੋ ਕਿ ਬੱਚਾ ਇੱਥੇ ਲਿਆਇਆ ਜਾਵੇ ਤੇ ਇੱਥੇ ਸੰਸਕਾਰ ਕੀਤਾ ਜਾਵੇ?
ਇੱਥੇ ਬੱਚਾ ਲਿਆ ਜਾਏ, ਇੱਥੇ ਸੰਸਕਾਰ ਕੀਤਾ ਜਾਏ।
ਇਹ ਕੀ ਲੱਗਦਾ ਤੁਸੀਂ ਸਿਮਰਨ?
ਮੇਰਾ ਭਤੀਜਾ ਜੀ।
ਕੀ ਗੱਲਬਾਤ ਕੀ ਹੋਈ ਸੀ?
ਉਹ ਐਕਸੀਡੈਂਟ ਹੋ ਗਿਆ, ਗੱਡੀ ਲੈ ਕੇ ਆ ਰਿਹਾ ਸੀ, ਕੈਲੀਫੋਰਨੀਆ ਜਾ ਰਿਹਾ ਸੀ, ਉੱਥੇ ਉਹਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ।
ਮਤਲਬ ਹੋਇਆ ਕਿਸ ਤਰ੍ਹਾਂ, ਕੋਈ ਪਤਾ ਚੱਲਿਆ?
ਗੱਡੀ ਉਹਦੀ ਸਲਿੱਪ ਕਰ ਗਈ ਹੈ ਜੀ, ਸਲਿੱਪ ਕਰਕੇ ਥੱਲੇ ਡਿੱਗੀ ਹੈ, ਰੇਲਵੇ ਟਰੈਕ 'ਤੇ ਡਿੱਗ ਪਈ।
ਜੀ।
ਸਾਨੂੰ ਇੱਥੇ ਕੰਟਰੋਲ ਹੀ ਨਹੀਂ ਹੋਈ ਉਹਦੇ ਕੋਲ, ਜਾਂ ਕੁਛ ਐਸਾ ਵਿਘਨ ਪੈ ਗਿਆ ਜਿਹੜਾ ਗੱਡੀ ਥੱਲੇ ਡਿੱਗ ਪਈ।
ਕੰਟਰੋਲ ਨਹੀਂ ਹੋਈ ਸੀ? ਹੂੰ। ਜੀ, ਤੇ ਗੱਲਬਾਤ ਕਦੋਂ ਹੋਈ ਸੀ ਲਾਸਟ ਤੁਹਾਡੀ?
ਗੱਲਬਾਤ ਹੋਈ ਹੈ ਜੀ ਸਾਡੀ ਚੌਵੀ ਤਰੀਕ ਨੂੰ।
ਮੁੰਡੇ ਨਾਲ?
ਹਾਂਜੀ। ਮੇਰਾ ਬੇਟਾ ਵੀ ਉੱਥੇ ਸੀ, ਉਹਨੇ ਦੱਸਿਆ, ਬਾਅਦ ਵਿੱਚ ਉਹਨੇ ਦੱਸਿਆ ਮੈਨੂੰ, ਇੱਥੇ ਸਾਡੇ ਮੱਲੀ ਪਰਿਵਾਰ ਰਹਿੰਦਾ, ਉਹਨਾਂ ਨੇ ਡੀਲਿੰਗ ਕੀਤੀ ਸਾਰੀ ਉਹਨਾਂ ਨੇ ਉਹਨਾਂ ਨੇ ਫਿਰ ਇੱਥੇ ਫੋਨ ਕੀਤਾ ਅਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਗੱਲ ਹੋ ਗਈ।
ਕਦੋਂ ਬਾਹਰ ਗਿਆ ਸੀ ਉਹ, ਕਿੰਨੇ ਸਾਲ ਹੋ ਗਏ ਸੀ?
ਇਹਨੂੰ ਪੰਜ ਸਾਲ ਹੋ ਗਏ, ਪੰਜ ਸਾਲ ਹੋਏ ਨੇ ਬਾਹਰ ਗਏ ਨੂੰ, ਛੇਵਾਂ ਸਾਲ ਲੱਗ ਗਿਆ।
ਤੇ ਤੁਹਾਡੀ ਆਖਰੀ ਵਾਰ ਆਪਣੇ ਪੁੱਤ ਨਾਲ ਕਦੋਂ ਗੱਲਬਾਤ ਹੋਈ ਸੀਗੀ ਫੋਨ ਤੇ?
ਮੇਰੀ ਦੋ ਦਿਨ ਪਹਿਲਾਂ ਹੋਈ ਇਹਦੀ ਮੌਤ ਤੋਂ।
ਕੀ ਕਹਿੰਦਾ ਸੀ, ਕੀ ਗੱਲਬਾਤ ਹੋਈ ਮਾਂ ਦੇ ਪੁੱਤ ਵਿੱਚ?
ਘਰ ਬਾਰੇ ਗੱਲਾਂ ਬਾਤਾਂ ਕਰਦਾ ਸੀ, ਕਰਜ਼ਾ ਬੜਾ ਚੜ੍ਹਿਆ ਸਿਰ 'ਤੇ। ਉਹ ਹੀ ਕਹਿੰਦਾ ਸੀ ਵੀ ਲਾਹਣਾ, ਵੱਡਾ ਭਰਾ ਉਹਦਾ ਘਰ ਵਿਹਲਾ ਹੀ ਬੈਠਾ, ਉਹਦੇ ਵੱਲੋਂ ਸੋਚਦਾ ਸੀ, ਉਹਨੂੰ ਬਾਹਰ ਕੱਢਣਾ।
ਉਸੇ ਪੁੱਤ 'ਤੇ ਸਾਰੀ ਜ਼ਿੰਮੇਵਾਰੀ ਸੀ ਘਰ ਦੀ?
ਹਾਂਜੀ, ਸਾਰੀ ਜ਼ਿੰਮੇਵਾਰੀ ਉਹਦੇ ਸਿਰ 'ਤੇ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਨਾਲ ਇਹ ਹਾਦਸਾ ਵਾਪਰ ਗਿਆ?
ਸਾਨੂੰ ਪਰਸੋਂ ਲੱਗਾ ਬਹੁਤ ਤਿੰਨ ਕੁ ਵਜੇ ਨਾਲ ਪਤਾ।
ਹਾਂਜੀ, ਕਹਿੰਦੇ ਕਿ ਉਹਨੂੰ ਘਰ ਬਾਰ ਵੇਚ ਕੇ ਭੇਜਿਆ ਹੋਇਆ ਸੀ ਬਾਹਰ।
ਕਹਿੰਦੇ ਨੇ ਹਾਂਜੀ ਹਾਂਜੀ, ਘਰ ਬਾਰ ਵੇਚ ਕੇ ਗਏ ਸਨ।
ਤੇ ਹੁਣ ਕਿੱਥੇ ਕਿਰਾਏ 'ਤੇ ਰਹਿ ਰਹੇ ਸੀ?
ਹਾਂਜੀ, mukerian.
ਕਿੰਨੇ ਭੈਣ ਭਰਾ ਹੈ ਤੁ- ਬੇਟੇ ਤੁਹਾਡੇ?
ਦੋ ਬੇਟੇ ਹਨ ਮੇਰੇ।
ਕੋਈ ਮ- ਭੈਣ ਹੈ ਨਹੀਂ ਹੈਗਾ?
ਨਹੀਂ ਜੀ।
ਤੇ ਇਕਲੌਤਾ ਘਰ 'ਚ ਇਹੀ ਕਮਾਉਣ ਵਾਲਾ ਸੀਗਾ ਜਿਹੜਾ?
ਕਮਾਉਣ ਵਾਲਾ ਇਹੋ ਹੀ ਸੀ, ਬਾਕੀ ਰਹੀ ਉਹਦੇ ਸਿਰ 'ਤੇ ਹੀ ਸੀ ਸਾਰਾ ਪਰਿਵਾਰ।
ਕੀ ਹੁਣ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਨੂੰ ਵੀਜ਼ਾ ਦੇ ਦੇਣ, ਅਸੀਂ ਆਪਣੇ ਬੇਟੇ ਦੀ ਲਾ ਬੋਡੀ ਲੈ ਕੇ ਆਈਏ ਅਤੇ ਸੰਸਕਾਰ ਕਰੀਏ।
ਤੁਸੀਂ ਕੀ ਲੱਗਦੇ ਸੀ ਉਹਨਾਂ ਲੜਕੇ ਦੇ?
ਦਾਦੀ ਹਾਂ ਮੈਂ ਸਿਮਰਨਪਾਲ ਦੀ।
ਜੀ, ਇੱਕ ਦਾਦੀ ਪੋਤੇ ਦਾ ਇੱਕ ਰਿਸ਼ਤਾ ਜਿਹੜਾ ਹੈ, ਇੱਕ ਬੜਾ ਹੀ ਅਨਮੋਲ ਰਿਸ਼ਤਾ ਹੁੰਦਾ।
ਹਾਂਜੀ।
ਤੁਹਾਨੂੰ ਜਦੋਂ ਪਤਾ ਲੱਗਾ ਸੀਗਾ, ਕਿੱਦਾਂ ਉਸ ਵਕਤ ਮਹਿਸੂਸ ਕੀਤਾ ਸੀ ਤੁਸੀਂ?
ਦੁੱਖ ਹੀ ਲੱਗਾ ਸੀ, ਦੁੱਖ ਬੜਾ ਸਿਮਰਨ ਦਾ ਲੱਗਾ ਜੋ ਸੁਣਿਆ ਸੀ। ਇੱਕ ਦਿਨ ਪਹਿਲਾਂ ਫੋ ਕੀਤੀ ਆ ਬੀਬੀ ਗੱਲ, ਬੀਬੀ ਵੀ ਮੈਂ ਮੇਰਾ ਬੜਾ ਦਿਲ ਕਰਦਾ ਤੈਨੂੰ ਮਿਲਣ ਤੇ, ਮੈਂ ਹੁਣ ਪੱਕਾ ਹੋ ਗਿਆ, ਮੈਂ ਆਵਾਂਗਾ, ਜੋ ਮੰਗੇਂਗੀ ਮੈਂ ਤੈਨੂੰ ਦਿਆਂਗਾ। ਬੜੀਆਂ ਰੀਝਾਂ ਲਾਉਂਦਾ ਸੀ, ਉਹ ਹੀ ਦਿੰਦਾ ਸੀ, ਉਹਨਾਂ ਨਾਲ ਹੀ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਅਸੀਂ ਉਹ ਮੰਗ ਮੰਗਣੇ ਆ ਵੀ ਸਾਡੇ ਉਹ ਬੱਚਾ ਕਿਤੇ ਕੰਮ 'ਤੇ ਲੱਗ ਜਾਏ, ਮਾਂ ਪਿਓ ਨੂੰ ਰੋਟੀ ਦੇ, ਜੇ ਮਾਂ ਚਲੀ ਜਾਏ ਜਾਂ ਪਿਓ ਚਲਿਆ ਜਾਏ, ਉਹ ਬੱਚਾ ਨਾਲ ਲੈ ਜਾਣਾ।
ਕਹਿੰਦੇ ਬ੍ਰਦਰ ਦੀ ਸਾਰੀ ਜ਼ਿੰਮੇਵਾਰੀ ਵੀ ਘਰ ਦੀ ਜ਼ਿੰਮੇਵਾਰੀ ਉਹਦੇ 'ਤੇ।
ਉਹਦੇ 'ਤੇ ਹੀ ਸਾਰੀ ਜ਼ਿੰਮੇਵਾਰੀ ਕਰਦੀ ਉਹਦੀ। ਅਤੇ ਕਰਜ਼ਾ ਵੀ ਬਹੁਤ ਹੈ, ਕਰਜ਼ਾ ਵੀ ਬਹੁਤਾ ਫਿਕਰ ਇਹੋ ਹੀ ਕਰਦਾ ਮੇਰੇ 'ਤੇ ਕਰਜ਼ਾ ਵੀ ਕਰਜ਼ਾ ਚੁੱਕ ਕੇ ਬਾਹਰ ਭੇਜਿਆ।
ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ।
ਸੋਚਿਆ ਸੀ ਹਾਲਾਤ ਹੋ ਜਾਣਗੇ, ਇੱਦਾਂ ਹੋ ਜਾਏਗਾ।
ਹਾਂਜੀ। ਘਰ ਲਿਆ, ਉਹ ਵੀ ਕਰਜ਼ੇ 'ਤੇ ਲਿਆ। ਹਾਂ, ਬਹੁਤ ਵੱਡਾ ਕਰਜ਼ਾ ਉਹਨਾਂ।